ਇਨਸਾਫ ਮਿਲਿਆ ਤੇ ਨਾ ਹੀ ਸਿੱਖ ਕੌਮ ਨੂੰ ਦੂਜੇ ਮੁੱਦਿਆਂ ਸਿੱਖ ਨਸਲ ਕੁਸ਼ੀ ਦਾ ਇਨਸਾਫ ਨਹੀਂ ਮਿਲਿਆ। ਤਾਂ ਮੈਨੂੰ ਕੋਈ ਬਾਹਲੀ ਆਸਾਂ ਨਹੀਂ ਹੈਗੀਆਂ ਜਿਸ ਤਰ੍ਹਾਂ ਦਾ ਸਿਸਟਮ ਸਾਡੇ ਇਸ ਕਰ ਰਿਹਾ।
ਮੇਰਾ ਸਵਾਲ ਇਹ ਹੈ ਕਿ ਅਦਾਲਤ 'ਚ ਜਦੋਂ ਬਿਆਨ ਹੋ ਜਾਂਦੇ ਨੇ, ਫਿਰ ਅਦਾਲਤ ਨੇ ਡਾਇਰੈਕਸ਼ਨ ਦੇਣੀ ਹੈ ਪੁਲਿਸ ਨੂੰ ਕਿ ਹਨੀਪ੍ਰੀਤ ਤੇ ਰਾਮ ਰਹੀਮ ਨੂੰ ਗ੍ਰਿਫਤਾਰ ਕਰੋ। ਅਗਲਾ ਪ੍ਰੋਸੈਸ ਕੀ ਹੈ, ਕਾਨੂੰਨੀ ਪ੍ਰੋਸੈਸ ਕੀ ਹੈ?
ਦੇਖੋ, ਕਾਨੂੰਨੀ ਪ੍ਰੋਸੈਸ ਤਾਂ ਇਹ ਆ ਵੀ ਜਦੋਂ ਇਹਦੇ ਬਿਆਨ ਹੋ ਗਏ ਤਾਂ ਨੈਕਸਟ ਇਹ ਆ ਵੀ ਜਿਹੜਾ ਸਰਕਾਰ, ਜਿਹੜੀ ਪੁਲਿਸ ਆ, ਉਹਨਾਂ ਦੇ ਵਾਰੰਟ ਜਾਰੀ ਕਰਵਾ ਸਕਦੀ ਆ ਉੱਥੇ ਵੀ ਸਾਨੂੰ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਉਹਦੀ ਪੁੱਛਗਿੱਛ ਲਈ ਇਹਨਾਂ ਬੰਦਿਆਂ ਦੀ ਲੋੜ ਆ। ਉਹਨਾਂ ਨੂੰ ਆਪਣੇ ਹਿਰਾਸਤ ਦੇ ਵਿੱਚ ਰੱਖ ਕੇ ਪੁੱਛੀ ਤੇ ਜਿਹੜਾ ਪ੍ਰੇਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਸਿੱਖ ਨੌਜਵਾਨ, ਦੋ ਸਿੱਖ ਨੌਜਵਾਨ ਫੜੇ ਗਏ ਸੀਗੇ। ਵੀ ਜਿਵੇਂ ਇਹਨਾਂ ਨੇ ਕੀਤਾ ਹੈ ਤਾਂ ਮੈਨੂੰ ਐ ਲੱਗਦਾ ਜਿਵੇਂ ਕਿਸੇ ਨੇ ਖਾਰ ਖਾ ਕੇ ਐਕਸ਼ਨ ਕਰਿਆ ਹੁੰਦਾ। ਤੇ ਦੂਜੇ ਪਾਸੇ ਉਹਨਾਂ ਦੀ ਜਿਹੜੀ ਹੱਕੀ ਮੰਗ ਆ, ਉਹ ਇੰਨਾ ਬੇਦਰਦ ਤਾਂ ਕੋਈ ਹੋਣਾ ਹੀ ਚਾਹੀਦਾ ਤੇ ਉਹਨਾਂ ਲੀਡਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਚਾਹੇ ਉਹ ਸਾਰੀਆਂ ਪਾਰਟੀਆਂ ਦੇ ਸੀਗੇ, ਜਿਹ 'ਚ ਅਕਾਲੀ ਦਲ ਦੇ ਵੀ ਸੀਗੇ, ਜਿਹੜੇ ਸੀਗੇ ਬੀਜੇਪੀ ਦੇ ਵੀ ਸੀਗੇ ਤੇ ਕਾਂਗਰਸ ਦੇ ਵੀ ਸੀਗੇ, ਤੇ ਇਹ ਜਿੰਨੇ ਵੀ ਲੀਡਰ ਸੀਗੇ ਜਿਨ੍ਹਾਂ ਨੇ ਹਾ ਹਾ ਦੁਹਾਈ ਮਚਾਈ, ਉਹ ਅੱਗ ਲੱਗ ਗਈ, ਉਹ ਲੱਗ, ਉਹਨਾਂ ਨੂੰ ਹੁਣ ਉਹ ਜਿਹੜੀਆਂ ਮਾਤਾਵਾਂ ਬੈਠੀਆਂ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ ਤੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਤੁਰੰਤ ਜੇਲ੍ਹ ਬਦਲੀ ਕਰ ਦੇਣੀ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਨਾਲ ਸੰਬੰਧਿਤ ਗਰਮ ਮੁੱਦਿਆਂ ਦੀ। ਕਈ ਗਰਮ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਤੇ ਸਾਰੇ ਪੰਜਾਬ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਪਹਿਲਾ ਮੁੱਦਾ ਲਵਾਂਗੇ ਡੇਰਾ ਸਰਸਾ ਮੁਖੀ ਰਾਮ ਰਹੀਮ ਸਿੰਘ ਦਾ, ਕਿਉਂਕਿ ਜੋ ਪ੍ਰਦੀਪ ਕਲੇਰ ਜੋ ਡੇਰੇ ਵਾਲਿਆਂ ਦੀ ਜੋ ਰਾਜਸੀ ਕਮੇਟੀ ਹੈ ਉਹਦਾ ਮੈਂਬਰ ਹੈ, ਕਈ ਸਾਲ ਬਾਅਦ ਉਹ ਗ੍ਰਿਫਤਾਰ ਕੀਤਾ ਪੁਲਿਸ ਨੇ ਤੇ ਉਹਨੇ ਜੱਜ ਸਾਹਮਣੇ ਬਿਆਨ ਦਿੱਤੇ ਨੇ ਕਿ ਜਿਹੜੀ ਬੇਅਦਬੀਆਂ ਕਰਵਾਈਆਂ, ਪਹਿਲੀ ਬੇਅਦਬੀ ਹੋਈ ਉਹਦੇ ਪਿੱਛੇ ਹਨੀਪ੍ਰੀਤ ਤੇ ਰਾਮ ਰਹੀਮ ਗੁਰਮੀਤ ਸਿੰਘ ਦਾ ਹੱਥ ਹੈ। ਸੋ ਜਦੋਂ ਲਿਖਤੀ ਬਿਆਨ ਦੇ ਦਿੱਤਾ ਤਾਂ ਕੋਈ ਸ਼ੱਕ ਨਹੀਂ ਰਹਿ ਜਾਂਦਾ। ਪਹਿਲਾਂ ਵੀ ਬਹੁਤ ਸਾਰੇ ਸਿੱਖ ਹਲਕੇ ਕਹਿ ਰਹੇ ਸਨ ਕਿ ਬੇਅਦਬੀਆਂ ਜਾਣਬੁੱਝ ਕੇ ਰਾਮ ਰਹੀਮ ਨੇ ਕਰਵਾਈਆਂ ਗਈਆਂ ਨੇ, ਕਿਉਂਕਿ ਇੱਕ ਮੌਕਾ ਇਹ ਆ ਗਿਆ ਸੀ ਜਦੋਂ ਸਿੱਖ ਜਿਹੜੇ ਪ੍ਰੇਮੀ ਸੀ, ਪ੍ਰੇਮੀ ਗਲਾਂ ਵਿੱਚ ਪਾਏ ਲੋਕਟ ਜਿਹੜੇ ਸੀਗੇ ਸਰਸੇ ਪ੍ਰੇਮੀ ਦੇ, ਸਰਸਾ ਮੁਖੀ ਦੇ, ਉਹ ਸਿੱਟਣ ਲੱਗ ਗਏ ਸੀ। ਹਰਜਿੰਦਰ ਸਿੰਘ ਮਾਝੀ ਜਦੋਂ ਧਰਮ ਪ੍ਰਚਾਰ ਕਰਦੇ ਸੀ, ਉਹਨਾਂ ਇਕੱਠਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਦਾ ਸੀ ਕਿ ਐਂ ਲੱਗਦਾ ਸੀ ਕਿ ਲੋਕ ਹੁਣ ਜੋ ਡੇਰਾ ਸਰਸਾ ਮੁਖੀ ਦੇ ਐਂਟੀ ਹੋ ਗਏ ਨੇ। ਉਹਦੇ ਖਿੱਚ ਦੇ ਵਿੱਚ ਆ ਕੇ ਕਹਿੰਦੇ ਇਹ ਬੇਅਦਬੀਆਂ ਕਰਵਾਈਆਂ ਗਈਆਂ ਨੇ, ਜਿਹੜੀ ਗੱਲ ਦਾ ਖੁਲਾਸਾ ਅੱਜ ਬਿਆਨਾਂ ਵਿੱਚ ਵੀ ਹੋਇਆ। ਮੇਰੇ ਨਾਲ ਨੇ ਐਡਵੋਕੇਟ ਉਪਜੀਤ ਸਿੰਘ ਬਰਾੜ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਢਿੱਲ ਕਿਉਂ ਵਰਤੀ ਜਾ ਰਹੀ ਹੈ ਡੇਰੇ ਪ੍ਰਤੀ ਬੇਅਦਬੀ ਮਾਮਲੇ ਨੂੰ ਲੈ ਕੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ Rabta Punjab ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਰਾੜ ਸਾਹਿਬ, ਪਹਿਲਾਂ ਆਪਾਂ ਲਵਾਂਗੇ ਰਾਮ ਰਹੀਮ ਵਾਲਾ ਮੁੱਦਾ, ਉਸ ਤੋਂ ਬਾਅਦ ਆਪਾਂ ਲਵਾਂਗੇ ਸ਼ੁਭਕਰਨ ਜਿਹੜਾ ਕਿਸਾਨ ਆ ਜਿਹਦੀ ਜਿਹਨੂੰ ਸ਼ਹੀਦ ਕੀਤਾ ਗਿਆ ਸੀ, ਫਿਰ ਆਪਾਂ ਲਵਾਂਗੇ ਅੰਮ੍ਰਿਤਪਾਲ ਸਿੰਘ ਦਾ ਇਸ਼ੂ, ਉਹ ਵੀ ਕਾਫੀ ਗਰਮ ਹੈ। ਉਸ ਤੋਂ ਬਾਅਦ ਆਪਾਂ ਲੋਕ ਸਭਾ ਚੋਣਾਂ ਤੇ ਵੀ ਥੋੜੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਹਨੀਪ੍ਰੀਤ ਦਾ ਨਾਂ ਅੱਜ ਆਇਆ ਪਹਿਲੀ ਵਾਰ ਸਾਹਮਣੇ ਕਿ ਬੇਅਦਬੀਆਂ ਮਾਮਲਿਆਂ ਦੇ ਵਿੱਚ ਉਹਦਾ ਹੱਥ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਤਾਂ ਬਿਲਕੁਲ ਸਾਰੀ ਦੁਨੀਆ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਹੈ। ਜਦੋਂ ਹੀ ਪਿੰਡ ਜਵਾਹਰਕੇ ਦੇ ਵਿੱਚ ਜਦੋਂ ਇਹਨਾਂ ਨੇ ਇਸ਼ਤਿਹਾਰ ਲਾ ਕੇ ਉੱਥੇ ਕਿਹਾ ਸੀਗਾ ਵੀ ਅਸੀਂ ਤੁਹਾਡੀ ਬੀੜ ਤੁਹਾਡੇ ਬਾਬੇ ਨੂੰ ਲੈ ਚੱਲੇ ਆ, ਵੀ ਜੇ ਤੁਹਾਡੇ ਦਮ ਆ ਤਾਂ ਇਹ ਬਰਾਮਦ ਕਰ ਲਓ, ਤੇ ਉਹਨਾਂ ਨੇ ਜਿਵੇਂ ਕਿਹਾ ਸੀਗਾ ਵੀ ਇਹ ਅਸੀਂ ਇਸ ਮਿੱਥੇ ਸਮੇਂ ਤੋਂ ਬਾਅਦ ਇਦਾਂ ਕਰਾਂਗੇ, ਤੇ ਉਹਨਾਂ ਨੇ ਉੱਦਾਂ ਹੀ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ, ਪੂਰੀ ਬੇਅਦਬੀ ਕੀਤੀ। ਤਾਂ ਉਸ ਸਮੇਂ ਹੀ ਜਿਹੜੇ ਬਹੁਤ ਸਾਰੇ ਪੰਥਕ ਆਗੂਆਂ ਨੇ ਇਹ ਗੱਲ ਕਹੀ ਸੀਗੀ ਵੀ ਇਹਦੇ 'ਚ ਇਹ ਸਾਰੇ 'ਚ ਡੇਰਾ ਪ੍ਰੇਮੀ ਦਾ ਹੱਥ ਆ, ਇਹ ਸਾਰਾ ਕੁਝ ਉਹਨਾਂ ਨੇ ਕਰਾਇਆ, ਤੇ ਬਲਕਿ ਬਕਾਇਦਾ ਨਾਮ ਲੈ ਰਹੇ ਸੀਗੇ। ਪਰ ਸਿਆਸਤ ਜਿਹੜੀ ਆ ਐਸੀ ਇੱਕ ਚੀਜ਼ ਆ, ਕਿਉਂਕਿ ਸਿਆਸਤ ਧਰਮ ਨੂੰ ਵਰਤਦੀ ਆ ਵੋਟਾਂ ਲਈ, ਤੇ ਇਹ ਕੰਮ ਉਸ ਸਮੇਂ ਵੀ ਹੋਇਆ ਤੇ ਧਰਮ ਨੂੰ ਵਰਤਿਆ ਗਿਆ ਵੋਟਾਂ ਦੇ ਲਈ, ਤੇ ਜਿਹੜਾ ਪ੍ਰੇਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਸਿੱਖ ਨੌਜਵਾਨ, ਦੋ ਸਿੱਖ ਨੌਜਵਾਨ ਫੜੇ ਗਏ ਸੀਗੇ ਤੇ ਉਹਨਾਂ ਨੂੰ ਟੌਰਚਰ ਕਰਿਆ ਗਿਆ, ਬਾਅਦ ਚ ਛੱਡਿਆ ਗਿਆ। ਤਾਂ ਇਸ ਤਰ੍ਹਾਂ ਸਰੇਆਮ ਵੋਟ ਸਿਆਸਤ ਦੀ ਭੇਟ ਇਹ ਕੇਸ ਚੜ੍ਹਦਾ ਆ। ਤੇ ਉਸ ਤੋਂ ਪਹਿਲਾਂ ਬਾਅਦ ਚ ਫੇਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵੀ ਬੇਅਦਬੀ ਦੇ ਮੁੱਦੇ ਤੇ ਇਹ ਵਾਅਦਾ ਕਰਿਆ ਸੀਗਾ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ ਵੀ ਮੈਂ ਇਨਸਾਫ ਦਵਾਊਂਗਾ, ਪਰ ਉਹ ਵੀ ਇਹਦੇ 'ਚ ਸਫਲ ਨਹੀਂ ਹੋ ਸਕੇ। ਬੇਸ਼ੱਕ ਕੰਵਰ ਵਿਜੇ ਪ੍ਰਤਾਪ ਦੇ ਉਸ 'ਚ ਸਿੱਟ ਬਣੀ ਤੇ ਜਿਹੜਾ ਚਰਚਾ ਪੰਜਾਬ ਦੇ ਵਿੱਚ ਵੀ ਹੋਈ, ਵਿਧਾਨ ਸਭਾ ਦੇ ਵਿੱਚ ਹੋਈ, ਨਵਜੋਤ ਸਿੰਘ ਸਿੱਧੂ ਪੱਲੇ ਅੜਦਾ ਰਿਹਾ ਵੀ ਮੈਨੂੰ ਇਨਸਾਫ ਦੇ ਦਿਓ, ਇਨਸਾਫ ਦੇ ਦਿਓ, ਬੇਅਦਬੀ ਦਾ ਇਨਸਾਫ ਹੋਣਾ ਚਾਹੀਦਾ। ਨਾ ਮੌੜ ਮੰਡੀ ਬੰਬ ਧਮਾਕੇ ਦਾ ਅੱਜ ਤੱਕ ਇਨਸਾਫ ਹੋਇਆ, ਜਿਹਦੀਆਂ ਕਿ ਜਿਹੜਾ ਜੜ੍ਹਾਂ ਉੱਥੇ ਪ੍ਰੇਮੀ ਦੇ ਦਰਵਾਜ਼ੇ ਤੱਕ ਜਾਂਦੀਆਂ, ਪ੍ਰੇਮੀ ਦੇ ਡੇਰੇ ਤੱਕ ਜਾਂਦੀਆਂ ਰਾਮ ਰਹੀਮ ਦੇ, ਤੇ ਨਾ ਹੀ ਹੋਇਆ ਇਹਦਾ।
ਵਿੱਚੋਂ ਸਵਾਲ ਇਹ ਆ ਜਾਂਦਾ ਕਿ ਜਿਹੜੇ ਤਿੰਨ ਬੰਦੇ ਸੀ, ਸੰਦੀਪ ਬਰੇਟਾ, ਹਰਸ਼ ਧੂਰੀ ਤੇ ਜੋ ਜੋ ਕਲੇਰ ਹੈ ਜੋ ਗ੍ਰਿਫਤਾਰ ਕੀਤਾ ਗਿਆ, ਇਹਦੇ ਬਾਰੇ ਪਹਿਲਾਂ ਵੀ ਮੈਂ ਸਾਲ ਪਹਿਲਾਂ ਇੱਕ ਬੰਦੇ ਦੀ ਇੰਟਰਵਿਊ ਕੀਤੀ ਸੀ ਜੋ ਪਹਿਲਾਂ ਡੇਰਾ ਪ੍ਰੇਮੀ ਸੀ, ਫਿਰ ਇਹਨਾਂ ਦੇ ਐਂਟੀ ਹੋ ਗਏ ਸੀ। ਉਹਨੇ ਸਪਸ਼ਟ ਕਿਹਾ ਸੀ ਕਿ ਤਿੰਨੇ ਮੁਲਜ਼ਮ ਜਿਹੜੇ ਭਗੌੜੇ ਨੇ ਉਹ ਡੇਰੇ 'ਚ ਰਹਿੰਦੇ ਆ ਸਰਸਾ ਦੇ ਵਿੱਚ। ਉਦੋਂ ਪੰਜਾਬ ਪੁਲਿਸ ਨੇ ਵੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਫੜਨ ਦੀ, ਨਾ ਹਰਿਆਣਾ ਪੁਲਿਸ ਨੇ ਕੀਤੀ। ਹੁਣ ਜਦੋਂ ਅਯੁੱਧਿਆ ਜਦੋਂ ਫੰਕਸ਼ਨ ਹੋਇਆ ਮੰਦਿਰ ਨੂੰ ਲੈ ਕੇ, ਉੱਥੇ ਜਦੋਂ ਫੋਟੋ ਵਾਇਰਲ ਹੋਈ ਇਹਦੀ, ਅਹ ਫਿਰ ਇਹ ਬੰਦਾ ਫੜਿਆ ਗਿਆ। ਉਸ ਤੋਂ ਬਾਅਦ ਕਲੇਰ ਨੇ ਇਹ ਖੁਲਾਸੇ ਕੀਤੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੇ ਆਪਣੇ ਲੈਵਲ ਤੇ ਕੋਸ਼ਿਸ਼ ਇੰਨੀ ਨਹੀਂ ਕੀਤੀ? ਬਾਅਦ ਦੇ ਵਿੱਚ ਜਦੋਂ ਰੌਲਾ ਪੈ ਗਿਆ ਇੱਕ ਬੀਜੇਪੀ ਦੇ ਲੀਡਰ ਨਾਲ ਇਹਦੀ ਕਲੇਰ ਦੀ ਫੋਟੋ ਹੈ, ਉਸ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਗਿਆ। ਕਿਤੇ ਨਾ ਕਿਤੇ ਸਰਕਾਰ ਵੀ ਚਾਹੁੰਦੀ ਹੈ ਕਿ ਇਹ ਮੁੱਦਾ ਗਰਮ ਰਹੇ।
ਬਿਲਕੁਲ ਤੁਹਾਡੀ ਗੱਲ ਸਹੀ ਆ। ਇਹ ਹੁਣ ਵਾਲੀ ਸਰਕਾਰ ਨੇ ਵੀ ਨਹੀਂ ਕੋਸ਼ਿਸ਼ ਕਰੀ, ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕੋਸ਼ਿਸ਼ ਨਹੀਂ ਕਰੀ, ਸਾਰਿਆਂ ਨੂੰ ਪਤਾ ਸੀਗਾ। ਅੱਜ ਤੱਕ ਪ੍ਰੋਪਰ ਤਰੀਕੇ ਨਾਲ ਗੁਰਮੀਤ ਸਿੰਘ ਰਾਮ ਰਹੀਮ ਦੀ ਕਦੇ ਵੀ ਇਨਵੈਸਟੀਗੇਸ਼ਨ ਨਹੀਂ ਹੋ ਸਕੀ, ਤੇ ਵਾਰ-ਵਾਰ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਕਰਨ ਦੇ ਲਈ ਵੀ ਜਦੋਂ ਉਹ ਸੁਨਾਰੀਆ ਜੇਲ੍ਹ ਸੀਗੇ ਤਾਂ ਪੁਲਿਸ ਨੂੰ ਵਾਪਸ ਮੋੜ ਦਿੱਤਾ ਜਾਂਦਾ ਸੀਗਾ। ਜਿਸ ਤਰ੍ਹਾਂ ਥਾਣੇ ਦੇ ਵਿੱਚ ਬੁਲਾ ਕੇ ਇਨਵੈਸਟੀਗੇਸ਼ਨ ਹੁੰਦੀ ਆ ਇੱਕ ਆਮ ਬੰਦੇ ਨਾਲ, ਉਹ ਤੋਂ ਬਿਲਕੁਲ ਉਹਨਾਂ ਨੂੰ ਪਰਾਂ ਰੱਖਿਆ ਗਿਆ। ਤੇ ਆਹ ਜਿਵੇਂ ਹੁਣ ਇਹ ਪ੍ਰਦੀਪ ਕਲੇਰ ਵਾਲੀ ਕਹਾਣੀ ਸਾਹਮਣੇ ਆਈ ਆ, ਤੇ ਉਹ ਉੱਥੋਂ ਰਾਮ ਅਯੋਧਿਆ ਵਿੱਚ ਰਾਮ ਮੰਦਿਰ ਦੇ ਵਿੱਚ ਬੀਜੇਪੀ ਆਗੂਆਂ ਨਾਲ ਦੇਖਿਆ ਗਿਆ, ਬਹੁਤ ਫੋਟੋ ਵਾਇਰਲ ਹੁੰਦੀ ਆ, ਜਿਵੇਂ ਤੁਸੀਂ ਵੀ ਦੱਸ ਰਹੇ ਹੋ, ਅਖਬਾਰਾਂ ਦੇ ਵਿੱਚ ਵੀ ਸੀਗਾ, ਤੇ ਬਾਅਦ ਚ ਪੰਜਾਬ ਪੁਲਿਸ ਉਹਨੂੰ ਅਰੈਸਟ ਕਰਦੀ ਆ ਤੇ ਉਹਦਾ ਇੱਕ ਸੌ ਚੌਂਹਠ ਦੇ ਵਿੱਚ ਬਿਆਨ ਦਰਜ ਕਰਾਉਣ ਦੀ। ਇੱਕ ਗੱਲ ਤਾਂ ਬੜੀ ਕਲੀਅਰ ਹੋ ਗਈ ਨਾ ਵੀ ਜਿਹੜੇ ਇਹ ਇਹਨੂੰ ਬੀਜੇਪੀ ਦੇ ਆਗੂਆਂ ਨੇ ਸ਼ਰਨ ਦਿੱਤੀ ਹੋਈ ਸੀਗੀ ਉਸ ਸਮੇਂ ਉੱਤੇ।
ਇਹਨਾਂ ਬਿਆਨਾਂ ਦੀ ਕਾਨੂੰਨੀ ਤੌਰ ਤੇ ਕੀ ਮਹੱਤਤਾ ਜਿਹੜੇ ਕੋਰਟ ਦੇ ਵਿੱਚ ਦਰਜ ਕਰਾਏ ਨੇ ਹਰਸ਼?
ਦੇਖੋ, ਇੱਕ ਸੌ ਚੌਂਹਠ ਦੇ ਬਿਆਨਾਂ ਦੀ ਪੂਰੀ ਮਹੱਤਤਾ ਹੈ, ਕਿਉਂਕਿ ਇਹਦੇ 'ਚ ਇੱਕ ਸਪੈਸ਼ਲ ਜਿਹੜਾ ਸੀ ਆਰ ਪੀ ਸੀ ਦੀ ਪ੍ਰੋਵੀਜ਼ਨ ਆ, ਉਹਦੇ ਅਧੀਨ ਇਹ ਕਾਰਵਾਈ ਕੀਤੀ ਜਾਂਦੀ ਆ ਵੀ ਜਦੋਂ ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਕੋਈ ਅਹਿਮ ਗਵਾਹ ਆਉਂਦਾ ਔਰ ਉਹ ਕਾਫੀ ਲੰਮਾ ਸਮਾਂ ਕੇਸ ਚੱਲ ਰਿਹਾ ਹੁੰਦਾ, ਤਾਂ ਉਸ ਨੂੰ ਇਸ ਦੇ ਵਿੱਚ ਉਹ ਬਿਆਨਾਂ ਦੇ ਵਿੱਚ ਬਿਆਨ ਕਰਾ ਕੇ ਅੱਗੇ ਜਿਹੜੀ ਆ ਜਿਹੜੀ ਅਗਲੀ ਕਾਰਵਾਈ ਉਹ ਸ਼ੁਰੂ ਹੋ ਜਾਂਦੀ ਆ। ਇਹਦੀ ਪੂਰੀ ਮਹੱਤਤਾ ਹੈ ਇਹਦੀ, ਔਰ ਇਹਦੇ ਜਿਹੜੇ ਬਿਆਨਾਂ ਦੇ ਆਧਾਰ ਤੇ ਹੁਣ ਬਿਲਕੁਲ ਪੁਲਿਸ ਕੋਲ ਸਿੱਧਾ ਸਬੂਤ ਆ ਤੇ ਉਹ ਇਹ ਗੁਰਮੀਤ ਸਿੰਘ ਰਾਮ ਰਹੀਮ ਨੂੰ ਅਰੈਸਟ ਕਰ ਸਕਦੀ ਆ, ਹਨੀਪ੍ਰੀਤ ਨੂੰ ਅਰੈਸਟ ਕਰ ਸਕਦੀ ਆ, ਤੇ ਉਹਨਾਂ ਕੋਲ ਪਹਿਲਾਂ ਹੀ ਬਹੁਤ ਪ੍ਰੂਫ ਆ ਜੇ ਕਰਨਾ ਚਾਹਣ। ਪਰ ਜੇਕਰ ਜਿਵੇਂ ਸਿਆਸਤ ਚੱਲਦੀ ਆ, ਜਿਵੇਂ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਆ ਤੇ ਉਹਦੇ ਜਿਹੜੇ ਉੱਥੇ ਉਹਦਾ ਸਤਸੰਗ ਕਰਾਇਆ ਜਾਂਦਾ ਹੈ, ਕਦੇ ਯੂਪੀ 'ਚ ਬੈਠ ਕੇ, ਕਦੇ ਕਿਤੇ, ਕਦੇ ਕਿਤੇ, ਤੇ ਬਕਾਇਦਾ ਟੈਲੀਵਿਜ਼ਨ ਤੇ ਉਹਦੇ ਸ਼ਰਧਾਲੂਆਂ ਨੂੰ ਉਹਦੇ ਨਾਲ ਮੁਲਾ ਮੁਲਾਕਾਤ ਕਰਾਈ ਜਾਂਦੀ ਆ ਤੇ ਉਹ ਸ਼ਰੇਆਮ ਉਹਦੀ ਪਿੱਠ ਪੂਰੀ ਜਾਂਦੀ ਆ, ਤਾਂ ਇਹ ਲੱਗਦਾ ਵੀ ਇਸ ਦਾ ਕੇਸ ਦਾ ਵੀ ਕੋਈ ਹੱਲ ਨਹੀਂ ਹੋਣ ਲੱਗਿਆ, ਜਿਵੇਂ ਮੌੜ ਮੰਡੀ ਬੰਬ ਧਮਾਕੇ ਦਾ ਅਜੇ ਤੱਕ ਹੱਲ।
ਜਿਹੜਾ ਮੈਂ ਹਰਸ਼ਪੁਰੀ ਹਰਸ਼ ਕਲੇਰ ਕਹਿ ਗਿਆ ਸੀ, ਪ੍ਰਦੀਪ ਕਲੇਰੇ ਦਾ ਨਾਮ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਨੇ, ਲੱਗਦਾ ਕਿ ਬਿਲਕੁਲ ਸਹੀ ਗੱਲ ਆ, ਸੱਚ ਆ, ਕਿਉਂਕਿ ਇੱਕ ਪੁਲਿਸ ਇੰਸਪੈਕਟਰ ਨੂੰ ਮੈਂ ਮਿਲਿਆ ਸੀਗਾ, ਉਹਦਾ ਕਹਿਣਾ ਸੀ ਕਿ ਇੱਕ ਬੰਦਾ ਮੈਂ ਪਹਿਲਾਂ ਅਰੈਸਟ ਕਰ ਲਿਆ ਸੀ, ਫਿਰ ਉੱਪਰੋਂ ਸਰਕਾਰ ਦੇ ਕਹਿਣ ਤੇ ਉਹਨੂੰ ਛੱਡਣਾ ਪਿਆ ਤੇ ਪੰਜ ਵਜੇ ਸਵੇਰੇ ਉਹਦਾ ਕਤਲ ਹੋ ਜਾਂਦਾ ਹੈ।
ਹਾਂਜੀ,
ਉਹ ਵੀ ਇਹ ਗੱਲ ਮੰਨ ਗਿਆ ਸੀ ਕਿ ਸਾਰੇ ਕਾਸੇ ਪਿੱਛੇ ਡੇਰੇ ਵਾਲੇ ਦਾ ਹੱਥ ਹੈ। ਜਦੋਂ ਹੁਣ ਇਹ ਬਿਆਨ ਕੋਰਟ ਦੇ ਵਿੱਚ ਦਰਜ ਹੋ ਗਏ ਨੇ, ਜਿਹੜਾ ਇਹ ਪ੍ਰਦੀਪ ਕਲੇਰ ਆ, ਇਹ ਵਾਅਦਾ ਮਾਫ ਗਵਾਹ ਵੀ ਬਣ ਸਕਦਾ ਹੈ, ਕਿਉਂਕਿ ਕਿਤੇ ਨਾ ਕਿਤੇ ਬੰਦੇ ਦੀ ਜ਼ਮੀਰ ਜਾਗਦੀ ਹੈ ਕਿ ਯਾਰ ਮੈਂ ਗਲਤ ਕੀਤਾ, ਜੇ ਮੈਂ ਗਲਤ ਕੀਤਾ ਤੇ ਮੈਂ ਗਲਤ ਕਰਨ ਵਾਲਿਆਂ ਨੂੰ ਫੜਾਵਾਂ ਤੇ ਮੇਰੀ ਜ਼ਮੀਰ ਜਾਗ ਪਈ, ਮੈਨੂੰ ਨਹੀਂ ਕਰਨਾ ਚਾਹੀਦਾ ਸੀ।
ਹਾਂ, ਇਹ ਬਣਾ ਸਕਦੀ ਆ ਸਰਕਾਰ, ਉਹਨੂੰ ਅਪਰੂਵਰ ਬਣਾ ਸਕਦੀ ਆ, ਤੇ ਉਹਦਾ ਜਿਵੇਂ ਉਹਨੇ ਧੜੱਲੇ ਨਾਲ ਬਿਆਨ ਦੇ ਯਾਰ ਸ਼ਰੇਆਮ ਨਾਂ ਲੈ ਕੇ ਦੱਸਿਆ ਵੀ ਕਿਸ ਤਰ੍ਹਾਂ ਵੀ ਇੱਕ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ ਉਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਡੇਰਾ ਪ੍ਰੇਮੀ ਆ ਉਹ ਲਾਕਟ ਨੂੰ ਲਾਹਣ ਲੱਗੇ ਸੀਗੇ ਤੇ ਉਹ ਦੁਬਾਰਾ ਸਿੱਖ ਧਰਮ 'ਚ ਪਰਤਣ ਲੱਗੇ ਸੀਗੇ। ਜਦੋਂ ਇਹਦੀ ਸੂਚਨਾ ਅਸੀਂ ਹਨੀਪ੍ਰੀਤ ਔਰ ਬਾਬਾ ਰਾਮ ਰਹੀਮ, ਬਾਬਾ ਦੀ ਸਾਧ ਰਾਮ ਰਹੀਮ ਨੂੰ ਦਿੱਤੀ, ਤਾਂ ਉੱਥੇ ਉਹ ਗੁੱਸੇ 'ਚ ਹਨੀਪ੍ਰੀਤ ਨੇ ਕਿਹਾ ਵੀ ਤੁਸੀਂ ਜਿਵੇਂ ਉਹ ਲਾਕਟ ਭਗਾ ਭਗਾ ਕੇ ਸਿੱਟ ਰਹੇ, ਤੁਸੀਂ ਵੀ ਇਹਨਾਂ ਦੇ ਅੰਗ ਖਿਲਾਰ ਦਿਓ। ਤਾਂ ਉਹਨੇ ਸ਼ਰੇਆਮ ਦੱਸ ਰਿਹਾ ਵੀ ਇਹ ਜਿਹੜੇ ਆਰਡਰ ਆ ਬੇਅਦਬੀ ਦੇ ਹਨੀਪ੍ਰੀਤ ਤੇ ਰਾਮ ਰਹੀਮ ਨੇ ਦਿੱਤੇ ਸੀਗੇ। ਹੁਣ ਦੇਖਣਾ ਤਾਂ ਇਹ ਆ ਨਾ ਵੀ ਸਰਕਾਰਾਂ ਇਨਸਾਫ ਦਿੰਦੀਆਂ, ਪਰ ਅੱਜ ਤੱਕ ਅੱਜ ਤੱਕ ਕਿਸੇ ਵੀ ਬੇਅਦਬੀ ਦੇ ਵਿੱਚ ਨਾ ਇਨਸਾਫ ਮਿਲਿਆ ਤੇ ਨਾ ਹੀ ਸਿੱਖ ਕੌਮ ਨੂੰ ਦੂਜੇ ਮੁੱਦਿਆਂ ਸਿੱਖ ਨਸਲਕੁਸ਼ੀ ਦਾ ਇਨਸਾਫ ਨਹੀਂ ਮਿਲਿਆ। ਤਾਂ ਮੈਨੂੰ ਕੋਈ ਬਾਹਲੀ ਆਸਾਂ ਨਹੀਂ ਹੈਗੀਆਂ ਜਿਸ ਤਰ੍ਹਾਂ ਦਾ ਸਿਸਟਮ ਸਾਡੇ ਕਰ ਰਿਹਾ।
ਮੇਰਾ ਸਵਾਲ ਇਹ ਹੈ ਕਿ ਅਦਾਲਤ 'ਚ ਜਦੋਂ ਬਿਆਨ ਹੋ ਜਾਂਦੇ ਨੇ, ਫਿਰ ਅਦਾਲਤ ਨੇ ਡਾਇਰੈਕਸ਼ਨ ਦੇਣੀ ਹੈ ਪੁਲਿਸ ਨੂੰ ਕਿ ਹਨੀਪ੍ਰੀਤ ਤੇ ਰਾਮ ਰਹੀਮ ਨੂੰ ਗ੍ਰਿਫਤਾਰ ਕਰੋ। ਅਗਲਾ ਪ੍ਰੋਸੈਸ ਕੀ ਹੈ, ਕਾਨੂੰਨੀ ਪ੍ਰੋਸੈਸ ਕੀ ਹੈ?
ਦੇਖੋ, ਕਾਨੂੰਨੀ ਪ੍ਰੋਸੈਸ ਤਾਂ ਇਹ ਆ ਵੀ ਜਦੋਂ ਇਹਦੇ ਬਿਆਨ ਹੋ ਗਏ ਤਾਂ ਨੈਕਸਟ ਇਹ ਆ ਵੀ ਜਿਹੜਾ ਸਰਕਾਰ ਜਿਹੜੀ ਪੁਲਿਸ ਆ ਉਹਨਾਂ ਦੇ ਵਾਰੰਟ ਜਾਰੀ ਕਰਵਾ ਸਕਦੀ ਆ ਉੱਥੇ ਵੀ ਸਾਨੂੰ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਉਹਦੀ ਪੁੱਛਗਿੱਛ ਲਈ ਇਹਨਾਂ ਬੰਦਿਆਂ ਦੀ ਲੋੜ ਆ।
ਉਹਨਾਂ ਨੂੰ ਆਪਣੇ ਹਿਰਾਸਤ ਦੇ ਵਿੱਚ ਰੱਖ ਕੇ ਪੁੱਛਗਿੱਛ ਕਰ ਸਕਦੇ ਆ। ਇਹ ਹੁਣ ਦੇਖਣਾ ਇਹ ਆ ਵੀ ਇਹ ਕਾਰਵਾਈ ਪੁਲਿਸ ਜਿਹੜੀ ਆ ਕਦੋਂ ਸ਼ੁਰੂ ਕਰਦੀ ਆ।
ਠੀਕ ਹੈ ਬਰਾੜ ਸਾਹਿਬ, ਆਪਣਾ ਅਗਲਾ ਮੁੱਦਾ ਆਪਾਂ ਲਾਵਾਂਗੇ ਕਿਸਾਨ ਸ਼ੁਭਕਰਨ ਸਿੰਘ ਦਾ, ਜਿਹਦੀ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀਆਂ ਗੋਲੀਆਂ ਕਾਰਨ ਸ਼ਹੀਦੀ ਹੋ ਗਈ ਸੀ, ਪਰ ਜ਼ੀਰੋ ਐਫ ਆਈ ਆਰ ਕੀਤੀ ਪੰਜਾਬ ਦੇ ਵਿੱਚ ਇੱਕ ਹਫ਼ਤਾ ਲੇਟ, ਤੇ ਹਾਈ ਕੋਰਟ ਨੇ ਚੰਗੀ ਫਿਟਕਾਰ ਪਾਈ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ। ਹੁਣ ਇਹ ਪਤਾ ਲੱਗਿਆ ਕਿ ਜਿਹੜੇ ਨੌਜਵਾਨ ਤੇ ਤਸ਼ੱਦਦ ਕੀਤਾ ਸੀ ਉਹਦੇ ਵਿੱਚ ਅੱਠ ਪੁਲਿਸ ਵਾਲਿਆਂ ਦੇ ਨਾਂ ਸਾਹਮਣੇ ਆ ਗਏ ਨੇ, ਤੇ ਇਹ ਵੀ ਮੰਗ ਉੱਠਣ ਲੱਗਿਆ ਕਿ ਉਹਨਾਂ ਅੱਠ ਪੁਲਿਸ ਵਾਲਿਆਂ ਖਿਲਾਫ ਸ਼ੁਭਕਰਨ ਦੇ ਕਤਲ ਕੇਸ ਦਾ ਜਿਹੜਾ ਮਾਮਲਾ ਉਹ ਵੀ ਦਰਜ ਕੀਤਾ ਜਾਵੇ। ਤੁਹਾਡਾ ਕੀ ਮੰਨਣਾ ਇਸ ਮਾਮਲੇ ਨੂੰ ਲੈ ਕੇ?
ਦੇਖੋ, ਇਹਦੇ ਬਾਰੇ ਇਹ ਬੜਾ ਇਹ ਬਹੁਤ ਗੰਭੀਰ ਮੁੱਦਾ ਹੈ ਔਰ ਕਿਸਾਨਾਂ ਦੇ ਨਾਲ ਬਹੁਤ ਧੱਕੇਸ਼ਾਹੀ ਹੋਈ ਆ, ਕਿਉਂਕਿ ਜਦੋਂ ਪੁਰਅਮਨ ਤਰੀਕੇ ਨਾਲ ਕਿਸਾਨ ਆਪਣੀਆਂ ਮੰਗਾਂ ਦੇ ਲਈ ਦਿੱਲੀ ਵੱਲ ਜਾ ਰਹੇ ਸੀਗੇ, ਜਿਹੜਾ ਕਿ ਉਹਨਾਂ ਦਾ ਹੱਕ ਆ ਫੰਡਾਮੈਂਟਲ ਰਾਈਟ ਦੇ ਅਧੀਨ, ਤਾਂ ਉਹਨਾਂ ਨੂੰ ਪਹਿਲਾਂ ਹੀ ਦਸ ਤਰੀਕ ਤੋਂ ਬੈਰੀਕੇਡਿੰਗ ਕਰਕੇ ਤਿਆਰ ਬੈਠੀ ਸੀਗੀ ਪੁਲਿਸ। ਉਹਨਾਂ ਨੇ ਉਹਨਾਂ ਨੂੰ ਜਾਣ ਤੋਂ ਜਦੋਂ ਨੇੜੇ ਪਹੁੰਚੇ ਆ ਤਾਂ ਟੀਅਰ ਗੈਸ ਦੇ ਨਾਲ, ਜਿਹੜੇ ਪੈਲਟ ਗਨਸ ਦੇ ਨਾਲ ਤੇ ਮੈਟੈਲਿਕ ਗਨ ਬੁਲਟਸ ਦੇ ਨਾਲ ਉਹਨਾਂ ਨੂੰ ਜ਼ਖਮੀ ਕੀਤਾ। ਉਹਨਾਂ ਨੂੰ ਦੋ ਸੌ ਤੋਂ ਵੱਧ ਜ਼ਖਮ ਜਿਹੜੇ ਕਿਸਾਨ ਆ ਉਹ ਜ਼ਖਮੀ ਹੋ ਗਏ ਕਈਆਂ ਦੀ।
ਇਹ ਸਾਰੇ ਲੋਕ ਘਟਨਾਵਾਂ ਦੇਖ ਚੁੱਕੇ ਨੇ। ਸਵਾਲ ਇਹ ਹੈ ਕਿ ਕੀ ਉਹਨਾਂ ਨੂੰ ਅੱਠ ਪੁਲਿਸ ਵਾਲਿਆਂ ਨੂੰ ਮੁਲਜ਼ਮ ਮੰਨ ਕੇ ਦੁਬਾਰਾ ਐਫ ਆਈ ਆਰ ਦਰਜ ਕਰਨ ਦੀ ਲੋੜ ਆ ਨਹੀਂ?
ਮੈਂ ਉਹੀ ਦੱਸਣਾ ਚਾਹੁੰਦਾ ਵੀ ਜਿਹੜੇ ਉਸੇ ਦੌਰਾਨ ਜਿਹੜਾ ਅਗਲੀ ਅਗਲੇ ਅਗਲੇ ਐਕਸ਼ਨ ਦੇ ਵਿੱਚ ਸ਼ੁਭਕਰਨ ਸਿੰਘ ਦੀ ਜਿਵੇਂ ਉੱਥੇ ਸ਼ਹਾਦਤ ਹੁੰਦੀ ਆ ਤੇ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲੈ ਕੇ ਜਾਂਦੇ ਆ, ਤਾਂ ਉਸ ਦੇ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ ਲੰਮਾ ਸਮਾਂ। ਤਾਂ ਪਰ ਜਦੋਂ ਹੀ ਹਾਈ ਕੋਰਟ ਦੇ ਵਿੱਚ ਕੁਝ ਵਕੀਲ ਪਟੀਸ਼ਨ ਪਾਉਂਦੇ ਆ ਤਾਂ ਹਾਈ ਕੋਰਟ ਦੇ ਉਸ ਦੇਖਦੇ ਹੋਏ ਵੀ ਹਾਈ ਕੋਰਟ ਦਾ ਰਿਐਕਸ਼ਨ ਕੀ ਆ, ਤਾਂ ਇੱਕ ਦਿਨ ਪਹਿਲਾਂ, ਇੱਕ ਰਾਤ ਪਹਿਲਾਂ ਸ਼ੁਭਕਰਨ ਸਿੰਘ ਦਾ ਜਿਹੜਾ ਪੋਸਟਮਾਰਟਮ ਹੁੰਦਾ ਤੇ F I R zero F I R lodge ਹੁੰਦੀ ਹੈ, ਜਿਹੜੀ ਕਿ ਜਿਹੜੀ ਜਿਸ ਹਿਸਾਬ ਨਾਲ ਐਫ ਆਈ ਆਰ ਲੌਜ ਹੋਣੀ ਚਾਹੀਦੀ ਉਹ ਵੀ ਨਹੀਂ ਹੋਈ। ਤੇ ਦੂਜੇ ਪਾਸੇ ਪ੍ਰਿਤਪਾਲ ਸਿੰਘ ਦੇ ਮਸਲੇ ਦੇ ਵਿੱਚ ਹੋਇਆ ਇਹ ਆ ਵੀ ਪ੍ਰਿਤਪਾਲ ਸਿੰਘ ਨੂੰ ਜਦੋਂ ਚੱਕ ਕੇ ਲੈ ਜਾਂਦੇ ਆ ਤਾਂ ਪਤਾ ਲੱਗਦਾ ਵੀ ਉਹਦੀ ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਰੋਹਤਕ ਉਸਦੇ ਉੱਥੋਂ ਵੀ ਹਾਈ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਉਹ ਉੱਥੇ ਲਿਆਂਦਾ ਗਿਆ, ਪੀਜੀਆਈ ਦੇ ਵਿੱਚ ਇਲਾਜ ਹੋਇਆ ਹੋ ਰਿਹਾ ਤੇ ਉਹ ਤੇ ਉੱਥੇ ਜਿਹੜੇ ਫਿਰ ਉਸ ਕੇਸ ਦੀ ਇਨਵੈਸਟੀਗੇਸ਼ਨ ਦੇ ਲਈ ਹਾਈ ਕੋਰਟ ਵੱਲੋਂ ਬਕਾਇਦਾ ਸਿੱਟ ਬਣਾਈ ਗਈ, ਜਿਹਦੇ 'ਚ ਜਿਹੜਾ ਇੱਕ ਜਿਹੜਾ ਹਾਈ ਕੋਰਟ ਦੇ ਰਿਟਾਇਰਡ ਜੱਜ ਆ ਉਹਨਾਂ ਦੀ ਉਸ ਦੇ ਵਿੱਚ, ਤੇ ਇੱਕ ਏਡੀਜੀਪੀ ਹਰਿਆਣੇ ਦਾ, ਇੱਕ ਏਡੀਜੀਪੀ ਪੰਜਾਬ ਦਾ। ਤੇ ਇਹ ਸਿੱਟ ਤੋਂ ਉਹਨਾਂ ਨੂੰ ਹਦਾਇਤ ਕੀਤੀ ਗਈ ਵੀ ਇਹਦੇ ਤੁਰੰਤ ਇਸ ਸਮੇਂ ਦੇ ਦੌਰਾਨ ਕਾਰਵਾਈ ਕੀਤੀ ਜਾਵੇ। ਤਾਂ ਉਹਦੇ 'ਚ ਹਰਿਆਣਾ ਪੁਲਿਸ ਆ ਜਿਹੜੀ ਉਹ ਪੇਸ਼ ਕਰਦੀ ਆ ਵੀ ਇਸ ਤੇ ਅਸੀਂ ਜਿਹੜਾ ਪ੍ਰਿਤਪਾਲ ਸਿੰਘ ਨੂੰ ਉਂਝ ਨਹੀਂ ਚੱਕਿਆ ਵੀ ਹਾਂ ਸਾਡੇ ਤੇ ਕੁੱਟਮਾਰ ਹੋ ਗਈ ਵੀ ਉੱਥੇ, ਕਿਉਂਕਿ ਕਾਫੀ ਗੜਬੜ ਕਰ ਰਿਹਾ ਸੀਗਾ। ਸਾਡੇ ਅੱਠ ਪੁਲਿਸ ਵਾਲਿਆਂ ਦੇ ਬਿਆਨ ਆ ਇਹਦੇ, ਇਹ ਅੱਠ ਪੁਲਿਸ ਵਾਲਿਆਂ ਦੇ ਜਿਹੜੇ ਬਿਆਨ ਆ ਇਹ ਉਹਨਾਂ ਦੇ ਆਧਾਰ ਤੇ ਹੀ ਹੁਣ ਅੱਠ ਪੁਲਿਸ ਵਾਲੇ ਤਾਂ ਸਾਹਮਣੇ ਆ ਗਏ ਨਾ। ਦੇਖੋ, ਜਿਹੜੇ ਅੱਠ ਪੁਲਿਸ ਵਾਲਿਆਂ ਦੇ ਨੌ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਹਾਈ ਹਰਿਆਣਾ ਪੁਲਿਸ ਨੇ ਆਪੇ ਪੇਸ਼ ਕਰਤੇ ਵੀ ਜਿਹੜਾ ਪ੍ਰਿਤਪਾਲ ਸੀਗਾ ਗੜਬੜ ਕਰ ਰਿਹਾ ਸੀ, ਇਸ ਕਰਕੇ ਅੱਠ ਮੁਲਾਜ਼ਮਾਂ ਨੇ ਜਿਹੜਾ ਇਹਨੂੰ ਪੁਲਿਸ ਲੈ ਕੇ ਗਈ ਆ ਤੇ ਅੱਠ ਪੁਲਿਸ ਵਾਲਿਆਂ ਦੇ ਜਿਹੜੇ ਮੌਕੇ ਦੇ ਬਿਆਨ ਆ ਇਹਦੇ ਬਾਰੇ ਵੀ ਅਸੀਂ ਇਹ ਕਰਿਆ ਤੇ ਇਹ ਗੜਬੜ ਕਰ ਰਿਹਾ ਸੀਗਾ ਤੇ ਉਹ ਸਾਡੇ ਤੇ ਕੁੱਟਮਾਰ ਥੋੜੀ ਜ਼ਿਆਦਾ ਹੋ ਗਈ, ਇਹ ਕਹਿ ਰਹੇ ਆ। ਹੁਣ ਦੇਖਣ ਵਾਲੀ ਗੱਲ ਆ, ਕੁੱਟਮਾਰ ਤਾਂ ਮੰਨ ਗਏ ਨਾ ਆਪੇ ਵੀ ਕੁੱਟਮਾਰ। ਹੁਣ ਕੁੱਟਮਾਰ ਉਹਨਾਂ ਨੂੰ ਕੀ ਕਿਸੇ ਮੈਜਿਸਟ੍ਰੇਟ ਨੇ ਉਹਦਾ ਰਿਮਾਂਡ ਦਿਆ ਸੀਗਾ? ਜੇ ਮੈਜਿਸਟ੍ਰੇਟ ਵੀ ਰਿਮਾਂਡ ਦੇਵੇ ਤਾਂ ਵੀ ਮੈਡੀਕਲ ਪੂਰਾ ਚੈੱਕਅਪ ਹੁੰਦਾ, ਇਦਾਂ ਕੁੱਟਮਾਰ ਨਹੀਂ ਹੁੰਦੀ, ਉਹ ਇਨਵੈਸਟੀਗੇਸ਼ਨ ਹੁੰਦੀ ਆ, ਤੁਸੀਂ ਸਵਾਲ ਜਵਾਬ ਕਰਨੇ ਹੁੰਦੇ ਆ, ਸਾਰਾ ਕੁਝ ਕਰਨਾ ਹੁੰਦਾ। ਆਹ ਜਿਹੜਾ ਥਰਡ ਡਿਗਰੀ ਤੋਂ ਵੀ ਮੈਂ ਕਹਿੰਦਾ ਜਮੇ ਸਿਰੇ ਦੀ ਡਿਗਰੀ ਦਾ ਟੌਰਚਰ ਕਰਤਾ ਉਹਨਾਂ ਦਾ, ਵਹਿਸ਼ੀਆਂ ਵਾਂਗ ਕੁੱਟਤਾ, ਜਿਵੇਂ ਜਾਨਵਰ ਨੂੰ ਨਹੀਂ ਕੁੱਟਦਾ ਜਿਵੇਂ ਉਹਨਾਂ ਨੇ ਕੁੱਟਿਆ। ਇਹਨਾਂ ਤਾਂ ਸਿੱਧਾ ਹੀ ਅੱਠਾਂ ਨੂੰ ਪਹਿਲਾਂ ਹਿਰਾਸਤ 'ਚ ਲੈ ਕੇ ਅਗਲੀ ਕਾਰਵਾਈ ਕਰਨੀ ਬਣਦੀ ਹੈ।
ਠੀਕ ਹੈ। ਅਗਲਾ ਸਵਾਲ ਬਰਾੜ ਸਾਹਿਬ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕੀਤੀ ਹੋਈ ਹੈ ਤੇ ਉਹਨਾਂ ਦੀ ਇੱਕ ਦੋ ਦੀ ਜਿਹੜੀ ਹਾਲਤ ਆ ਉਹ ਵੀ ਨਾਜ਼ੁਕ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਕੱਲ ਨੂੰ ਵੱਡਾ ਇਕੱਠ ਹੋਣਾ। ਪਰ ਅੱਜ ਪੰਜਾਬ ਦੇ ਵਿੱਚ ਵੱਡੇ ਲੀਡਰਾਂ ਦੀ ਫੜੋਫੜੀ ਕਰ ਦਿੱਤੀ ਹੈ, ਜਿਹਦੇ ਨਾਲ ਮਾਨ ਸਰਕਾਰ ਪ੍ਰਤੀ ਲੋਕਾਂ, ਖਾਸ ਕਰਕੇ ਪੰਥਕ ਜਿਹੜੇ ਹਮਦਰਦੀ ਨੇ, ਉਹਨਾਂ ਦੇ ਵਿੱਚ ਰੋਸ ਬਣ ਗਿਆ। ਕੀ ਕਹਿਣਾ ਚਾਹੋਗੇ?
ਦੇਖੋ, ਅੰਮ੍ਰਿਤਪਾਲ ਸਿੰਘ ਦਾ ਸਾਰੇ ਪੰਜਾਬ ਨੂੰ, ਸਾਰੀ ਦੁਨੀਆ ਨੂੰ ਪਤਾ ਹੈ ਵੀ ਉਹਨੇ ਕੋਈ ਅਜਿਹਾ ਕੰਮ ਨਹੀਂ ਕਰਿਆ ਜਿਹਤੇ ਉਹ ਤੇ ਐਨ ਐਸ ਏ ਲਾ ਕੇ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ। ਪੰਜਾਬ ਦੇ ਵਿੱਚ ਕੋਈ ਜੇਲ੍ਹਾਂ ਦੀ ਕਮੀ ਨਹੀਂ ਹੈ, ਜਿਹੜੇ ਵੱਡੇ ਵੱਡੇ ਗੈਂਗਸਟਰ ਆ ਉਹਨਾਂ ਨੂੰ ਵੀ ਆਈ ਪੀ ਸਿਕਿਉਰਿਟੀ ਦੇ ਕੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਿਆ ਗਿਆ, ਉਹਨਾਂ ਦੀ ਵੀਡੀਓ ਕਾਨਫਰੰਸਿੰਗ ਵੀ ਕਰਾਈ ਗਈ। ਪਰ ਇੱਕ ਨੌਜਵਾਨ ਜਿਹੜਾ ਕਿ ਆਪਣੇ ਲਾਇਸੈਂਸੀ ਹਥਿਆਰਾਂ ਦੇ ਨਾਲ ਨਾਲ ਘੁੰਮ ਰਿਹਾ ਸੀਗਾ, ਜਿਹੜੇ ਸਰਕਾਰ ਵੱਲੋਂ ਦੇ ਸੀਗੇ, ਤੇ ਪੁਰਅਮਨ ਤਰੀਕੇ ਗੈਲ ਅੰਮ੍ਰਿਤ ਸੰਚਾਰ ਦਾ ਕੰਮ ਕਰ ਰਿਹਾ ਸੀਗਾ, ਨਸ਼ਿਆਂ ਵਿਰੁੱਧ ਜਾਗਰੂਕ ਕਰ ਰਿਹਾ ਸੀਗਾ, ਉਹਨੂੰ ਜਿਵੇਂ ਇਹਨਾਂ ਨੇ ਐਨ ਐਸ ਏ ਲਾਈ ਆ, ਉਸ ਸਮੇਂ ਸੀਨ ਕ੍ਰੀਏਟ ਕਰਿਆ ਔਰ ਉਹਨਾਂ ਦੇ ਉੱਤੇ ਉੱਥੇ ਵੀ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ। ਤੇ ਇਹ ਤਾਂ ਜਿਵੇਂ ਅੰਗਰੇਜ਼ਾਂ ਦੇ ਸਮੇਂ ਕਾਲੇ ਪਾਣੀ ਭੇਜਦੇ ਸੀਗੇ, ਉਹ ਕੰਮ ਸਾਡੀ ਪੰਜਾਬ ਸਰਕਾਰ ਨੇ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਉਹਨਾਂ ਦੀ ਮੰਗ ਕੀ ਆ ਹੁਣ? ਉਹਨਾਂ ਦੀ ਮੰਗ ਇਹ ਆ ਉਹਨਾਂ ਦੇ ਪਰਿਵਾਰ ਦੀ, ਜਿਹੜਾ ਕਿ ਉਹਨਾਂ ਦੀ ਮਾਵਾਂ ਭੈਣਾਂ ਉਹਨਾਂ ਦੇ ਘਰੋਂ ਜਿਹੜੇ ਔਰ ਹੋਰ ਰਿਸ਼ਤੇਦਾਰ ਉੱਥੇ ਬੈਠੇ ਆ ਭੁੱਖ ਹੜਤਾਲ ਤੇ, ਉਹ ਬਾਹਰ ਬੈਠੇ ਆ, ਇਹ ਉੱਥੇ ਬੈਠੇ ਆ, ਤੇ ਇਹਨਾਂ ਦੇ ਸਾਥੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੀ ਭੁੱਖ ਹੜਤਾਲ ਤੇ ਬੈਠੇ ਆ, ਤੇ ਉਹਨਾਂ ਚੋਂ ਬਹੁਤ ਸਾਰਿਆਂ ਨੂੰ ਖੂਨ ਦੀਆਂ ਉਲਟੀਆਂ ਲੱਗ ਚੁੱਕੀਆਂ, ਬੜੀ ਹਾਲਤ ਸੀਰੀਅਸ ਆ। ਉਹਨਾਂ ਦੀ ਮੰਗ ਸਿਰਫ ਇੰਨੀ ਆ ਵੀ ਉਹਨਾਂ ਦੀ ਜੇਲ੍ਹ ਪੰਜਾਬ 'ਚ ਬਦਲ ਦਿੱਤੀ ਜਾਵੇ। ਉਹ ਇਹ ਨਹੀਂ ਕਹਿ ਰਹੇ ਸਾਡੀ ਰਿਹਾਈ ਕਰ ਦਿਓ, ਤੇ ਇਹ ਜੇਲ੍ਹ ਵੀ ਨਹੀਂ ਬਦਲ ਦੇ ਰਹੇ।
ਪਰ ਐਨਐਸ
ਤੋ ਇਹ ਕਾਹਦਾ, ਮੈਂ ਤਾਂ ਸੰਵਿਧਾਨ ਤੇ ਮੈਂ ਤਾਂ ਹੈਰਾਨ ਆ ਇਹਨਾਂ ਤੇ, ਪੰਜਾਬ ਸਰਕਾਰ ਤੇ ਹੈਰਾਨ ਆ ਵੀ ਇੰਨਾ ਕਠੋਰ, ਵੱਡੇ ਵੱਡੇ ਬਦਮਾਸ਼ਾਂ ਦੇ ਪ੍ਰਤੀ ਨਰਮ ਵਤੀਰਾ, ਵੱਡੇ ਵੱਡੇ ਸਮਗਲਰਾਂ ਪ੍ਰਤੀ ਨਰਮ ਵਤੀਰਾ, ਵੱਡੇ ਵੱਡੇ ਜਿਹੜੇ ਮੁਖਤਿਆਰ ਅੰਸਾਰੀ ਦਾ ਤੁਹਾਨੂੰ ਪਤਾ ਨਾ, ਮੁਖਤਿਆਰ ਅੰਸਾਰੀ ਕੱਡਾ
ਕਹਿੰਦਾ ਕਿ ਐਨਐਸਏ ਇੱਕ ਸਾਲ ਵਾਸਤੇ ਹੁੰਦਾ ਹੈ, ਸਾਲ ਹੋਣ ਵਾਲਾ ਹੋ ਗਿਆ, ਇਹਨਾਂ ਦੀ ਰਿਹਾਈ ਦੀ ਗੱਲ ਚੱਲਣੀ ਚਾਹੀਦੀ ਸੀ, ਉਹ ਕਿਤੇ ਨਾ ਕਿਤੇ ਰੁਕੀ ਆ, ਜਿਸ ਕਾਰਨ ਉਹਨਾਂ ਨੇ ਸ਼ਾਇਦ ਹੜਤਾਲ, ਇਹ ਵੀ ਇਹ ਵੀ ਮੁੱਦਾ ਹੈ ਹੜਤਾਲ ਕਰਨ ਦਾ।
ਉਹ ਪੜਤਾਲ ਕਰਨ ਦਾ ਤਾਂ ਮੁੱਦਾ ਹੈਗਾ ਹੀ ਆ। ਪਹਿਲੀ ਗੱਲ ਤਾਂ ਜਿਹੜਾ ਐਨ ਐਸ ਏ ਆ, ਉਹਨਾਂ ਦੇ ਕੋਈ ਐਸਾ ਕ੍ਰਾਈਮ ਨਹੀਂ ਸੀਗਾ ਉਹਨਾਂ ਦੇ ਨਾਂ ਤੇ, ਸਿਰਫ ਇੱਕ ਅਜਨਾਲੇ ਥਾਣੇ ਵਾਲਾ ਸੀਗਾ ਜਿਹਦਾ ਕਿ ਤਿੰਨ ਸੌ ਸੱਤ ਵਗੈਰਾ ਬਣਦੀ ਸੀਗੀ ਤੇ ਉਹ ਤੇ ਕਾਰਵਾਈ ਹੋ ਸਕਦੀ ਸੀਗੀ। ਤਾਂ ਐਨ ਐਸ ਏ ਲਾਣਾ ਅਰ ਇੱਕ ਦੋ ਕਈ ਤਾਂ ਇਹੋ ਜਿਹੇ ਆ ਜਿਹੜੇ ਘਰ ਬੈਠੀ ਚੱਕ ਲਏ, ਤੇ ਇੱਕ ਤਾਂ ਬਰਸੀਨ ਵੱਢਦਾ ਪ੍ਰਧਾਨ ਮੰਤਰੀ, ਉਹਨੂੰ ਤਾਂ ਉਹਦੀ ਸਾਰੇ ਦੁਨੀਆ ਨੂੰ ਪਤਾ, ਵਿਚਾਰਾ ਆਪਣਾ ਵੀਡੀਓ ਬਣਾ ਕੇ ਆਪਣਾ ਗੁਜ਼ਾਰਾ ਕਰਦਾ ਸੀਗਾ ਉਹ ਵੀ। ਤੇ ਉਹ ਇੱਕ ਫਿਲਮੀ ਐਕਟਰ ਆ ਕਲਸੀ, ਉਹ ਜਿਹੜਾ ਉੱਥੇ ਉਹ ਦਿੱਲੀ ਤੋਂ ਲਿਆਂਦਾ, ਜਿਹੜਾ ਵਿੱਚ ਹੈ ਹੀ ਨਹੀਂ ਸੀਗਾ। ਸੋ ਇਹ ਕਹਿਣ ਦਾ ਭਾਵ ਇਹ ਆ ਵੀ ਜਿਵੇਂ ਇਹਨਾਂ ਨੇ ਕੀਤਾ ਹੈ ਤਾਂ ਮੈਨੂੰ ਐ ਲੱਗਦਾ ਜਿਵੇਂ ਕਿਸੇ ਨੇ ਖਾਰ ਖਾ ਕੇ ਐਕਸ਼ਨ ਕਰਿਆ ਹੁੰਦਾ। ਤੇ ਦੂਜੇ ਪਾਸੇ ਉਹਨਾਂ ਦੀ ਜਿਹੜੀ ਹੱਕੀ ਮੰਗ ਆ, ਉਹ ਇੰਨਾ ਬੇਦਰਦ ਤਾਂ ਕੋਈ ਹੋਣਾ ਨਹੀਂ ਚਾਹੀਦਾ, ਤੇ ਉਹਨਾਂ ਲੀਡਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਚਾਹੇ ਉਹ ਸਾਰੀਆਂ ਪਾਰਟੀਆਂ ਦੇ ਸੀਗੇ, ਜਿਹਦੇ 'ਚ ਅਕਾਲੀ ਦਲ ਦੇ ਵੀ ਸੀਗੇ, ਜਿਹੜੇ ਸੀਗੇ ਬੀਜੇਪੀ ਦੇ ਵੀ ਸੀਗੇ ਤੇ ਕਾਂਗਰਸ ਦੇ ਵੀ ਸੀਗੇ, ਤੇ ਇਹ ਜਿੰਨੇ ਵੀ ਲੀਡਰ ਸੀਗੇ ਜਿਨ੍ਹਾਂ ਨੇ ਹਾ ਹਾ ਦੁਹਾਈ ਮਚਾਈ, ਉਹ ਅੱਗ ਲੱਗ ਗਈ, ਉਹ ਲੱਗ, ਉਹਨਾਂ ਨੂੰ ਹੁਣ ਉਹ ਜਿਹੜੀਆਂ ਮਾਤਾਵਾਂ ਬੈਠੀਆਂ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ ਤੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਤੁਰੰਤ ਜੇਲ੍ਹ ਬਦਲੀ ਕਰ ਦੇਣੀ ਚਾਹੀਦੀ ਹੈ। ਕਿਤੇ ਇਹ ਨਾ ਹੋਵੇ ਵੀ ਕਿਸੇ ਦੇ ਨਾਲ ਕੋਈ ਉਹ ਜਿਹੜਾ ਕੋਈ ਮੰਦਭਾਗੀ ਘਟਨਾ ਵਾਪਰ ਗਈ ਤੇ ਸਮੁੱਚੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਵੇ ਔਰ ਇਹ ਸਰਕਾਰ ਦੇ ਸਦਾ ਲਈ ਐਸਾ ਦਾਗ ਲੱਗ ਜਾਵੇ ਜਿਹੜਾ ਮੁੜ ਕੇ ਧੋਇਆ ਨਾ ਜਾ ਸਕੇ।